ਸਭ ਤੋਂ ਪਹਿਲਾਂ ਤਾਂ ਜੀ ਆਇਆਂ ਸਾਰੇ ਸਾਥੀਆਂ ਨੂੰ ਔਰ ਅੱਜ ਇੱਕ ਮੇਜਰ ਸਵਾਲ ਹੈ ਪੰਜਾਬ ਦੇ ਅੰਦਰ ਜਿਹੜਾ ਪਿਛਲੇ ਦਿਨਾਂ ਤੋਂ ਚਰਚਾ ਦੇ ਵਿੱਚ ਆ ਉਹ ਹੈ ਪੰਜਾਬ ਦੇ ਅੰਦਰ ਸਟੋਰੇਜ ਨੂੰ ਲੈ ਕੇ ਸਪੇਸ ਨੂੰ ਲੈ ਕੇ ਸੋ ਕਿਉਂਕਿ ਖਾਸ ਤੌਰ ਤੇ ਜਦੋਂ ਪੈਡੀ ਦਾ ਸੀਜ਼ਨ ਸ਼ੁਰੂ ਹੋ ਚੁੱਕਾ 1 ਅਕਤੂਬਰ ਤੋਂ ਪੰਜਾਬ ਦੇ ਅੰਦਰ ਚੋਹਾਨੇ ਦੀ ਸਰਕਾਰੀ ਖਰੀਦ ਰੰਭ ਸੂਪਾ ਮੇ ਅਜੇ 2-3 ਦਿਨ ਹੀ ਹੋਏ ਆ ਲੇਕਿਨ ਸਰਕਾਰੀ ਤੌਰ ਤੇ ਖਰੀਦ ਜਿਹੜੀ ਮੰਡੀਆਂ ਚ ਜਾਰੀ ਹੈ ਲੇਕਿਨ ਇਹਨਾਂ ਦਿਨਾਂ ਦੇ ਦੌਰਾਨ ਜਾਂ ਪਿਛਲੇ ਕੁਝ 15 ਵੀ ਦਿਨਾਂ ਤੋਂ ਜਿਹੜੀ ਇੱਕ ਪੰਜਾਬ ਦੇ ਅੰਦਰ ਸਥਿਤੀ ਨੂੰ ਪੈਨਿਕ ਕ੍ਰੀਏਟ ਕਰਨ ਦਾ ਯਤਨ ਕੀਤਾ ਜਾ ਰਿਹਾ ਸੀਗਾ ਕਿ ਪੰਜਾਬ ਚ ਸਪੇਸ ਨਹੀਂ ਹੈ ਸਪੇਸ ਨਹੀਂ ਹੈ ਤੇ ਇਹਦੇ ਲਈ ਜ਼ਿੰਮੇਵਾਰ ਕੌਣ ਹੈ ਜਾਂ ਇਹਦਾ ਬਦਲ ਕੀ ਹੈਗਾ ਆ ਇਸ ਵੇਲੇ ਸਭ ਦੇ ਸਾਹਮਣੇ ਸੋ ਮੈਂ ਤੁਹਾਡੇ ਰਾਹੀਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਜਿਹੜੀ ਗੱਲ ਸ਼ੇਅਰ ਕਰਨਾ ਚਾਹਣਾ ਹੋਇਆ ਕਿ ਪੰਜਾਬ ਦੇ ਅੰਦਰ ਅ ਇਸ ਵੇਲੇ ਜਿਹੜਾ ਸਾਨੂੰ ਟਾਰਗੇਟ ਮਿਲਿਆ ਹੈ ਕੇਂਦਰੀ ਪੂਲ ਦੇ ਅੰਦਰ ਉਹ 185 ਲੱਖ ਮੀਟਿਕ ਟਨ ਦਾ 185 ਲੱਖ ਮੀਟਿਕ ਟਨ ਜਿਹੜਾ ਉਹ ਚੋਹਾਨਾ ਪੰਜਾਬ ਦੀ ਮੰਡੀਆਂ ਚ ਚੱਕ ਕੇ ਅਸੀਂ ਕੇਂਦਰੀ ਪੂਲ ਨੂੰ ਦੇਣਾ ਔਰ ਇਹਦੀ ਜਿਹੜੀ ਮਿਲੰਗ ਹੋਣੀ ਆ ਉਹ ਲਗਭਗ 123 ਲੱਖ ਮੀਟਰ ਟਨ ਮਿਲنگ ਜੜੀ ਇਹਦੀ ਹੋਣੀ ਹੈ ਸੋ ਜੇ ਇਹਦੇ ਵਿੱਚ 2 ਲੱਖ ਮੀਟਰ ਟਨ ਅਸੀਂ ਐਫ ਆਰ ਕੇ ਪਾ ਲਈਏ ਤੋਂ ਟੋਟਲ ਹੈ 125 ਲੱਖ ਮੀਟਰ ਟਨ ਜਿਹੜਾ ਉਹ ਚਾਵਲ ਜਿਹੜੀ ਨਵਾਂ ਪੰਜਾਬ ਦੇ ਅੰਦਰ ਉਹ ਆਣਾ ਸਾਡੇ ਕੋਲ ਸੋ ਪੰਜਾਬ ਦੇ ਅੰਦਰ ਜਿਹੜਾ ਇਸ ਵੇਲੇ ਸਥਿਤੀ ਹੈ ਸਟੋਰੇਜ ਦੀ ਸਾਡੇ ਕੋਲ ਇਸ ਵੇਲੇ 54 ਲੱਖ ਮੀਟਰ ਟਨ ਕਣਕ ਪਈ ਆ ਜਿਹਦੇ ਵਿੱਚ ਥੋੜੀ ਜੀ ਓਪਨ ਮਤਲਬ ਰੱਖੀ ਆ ਤੇ ਲਗਭਗ 48 ਲੱਖ ਮੀਟਰ ਟਨ ਜਿਹੜੀ ਉਹ ਮਲਕ ਕਵਡ ਆ ਸੋ 54 ਲੱਖ ਮੀਟਰ ਟਨ ਸਾਡੇ ਕੋਲ ਕਣਕ ਹੈਗੀ ਆ ਸੋ 119 ਲੱਖ ਮੀਟਰ ਟਨ ਸਾਡੇ ਕੋਲ ਪੰਜਾਬ ਦੇ ਅੰਦਰ ਚਾਵਲ ਪਿਆ ਸੋ ਕੁੱਲ ਮਲਾ ਕੇ 173 ਲੱਖ ਮੀਟਰ ਟਨ ਜਿਹੜਾ ਸਾਡੇ ਕੋਲ ਆਲਰੇਡੀ ਅਨਾਜ ਪੰਜਾਬ ਦੇ ਗਰਾਂਵਾਂ ਦੇ ਵਿੱਚ ਪਿਆ ਸੋ 125 ਲੱਖ ਸਾਡੇ ਕੋ ਆਉਣ ਵਾਲਾ ਹੁਣ ਅਗਲੀ ਗੱਲ ਇਹ ਹੈ ਕਿ ਲਗਾਤਾਰ ਪਿਛਲੇ 20-25 ਦਿਨਾਂ ਤੋਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਦੇ ਸਿਹਰਦ ਯਤਨਾਂ ਦੇ ਕਾਰਨ ਉਹਨਾਂ ਦੀਆਂ ਪੈਰ ਕਦਮੀਆਂ ਦੇ ਕਾਰਨ ਚਾਹੇ ਉਹ ਪੈਰ ਕਦਮੀ ਟੈਲੀਫੋਨ ਦੇ ਰਹੀ ਗੱਲਬਾਤ ਦੇ ਰੂਪ ਵਿੱਚ ਹੋਵੇ ਚਾਹੇ ਉਹ ਪੱਤਰ ਵਿਹਾਰ ਦੇ ਰੂਪ ਚ ਹੋਵੇ ਸੋ ਉਹਦਾ ਇਹ ਪ੍ਰਣਾਮ ਨਿਕਲਿਆ ਉਹਦਾ ਇਹ ਮਤਲਬ ਸਿੱਟਾ ਨਿਕਲਿਆ ਕਿ ਐਫਸੀਆਈ ਨੇ ਐਫਸੀਆਈ ਨੇ ਅਕਤੂਬਰ ਮਹੀਨੇ ਦੇ ਅੰਦਰ ਪੰਜਾਬ ਦੇ ਵਿੱਚੋਂ ਲਗਭਗ 15 ਲੱਖ ਮੀਟਰ ਟਨ ਜਿਹੜਾ ਉਹ ਨਾਜ ਚੱਕਣ ਦਾ ਫੈਸਲਾ ਕੀਤਾ ਉਹਦੇ ਵਿੱਚ ਉਹਨਾਂ ਨੇ 15 ਜਿਹੜੀਆਂ ਸਪੈਸ਼ਲ ਨੇ ਉਹ ਰਾਈਸ ਲਈ ਲਾਈਆਂ ਨੇ ਪੰਜ ਜਿਹੜੀਆਂ ਨੇ ਉਹ ਬੀਟ ਲਈ ਰਾਈਆਂ ਨੇ ਸੋ ਇਸ ਤੋਂ ਇਲਾਵਾ ਤਿੰਨ ਵੱਡੇ ਕੰਟੇਨਰ ਤੋਂ ਕੁਝ ਰੋਡ ਦੇ ਰਾਈ ਆਵਾਜਾਈ ਦੇ ਸਾਧਨਾਂ ਦੇ ਰਾਈ ਵੀ ਉਹ ਜਿਹੜਾ ਵਿੱਚ ਉਹਨੂੰ ਸ਼ਾਮਲ ਕਰ ਲਈਏ ਤੋਂ 15 ਲੱਖ ਮੀਟਿਕ ਟਨ ਜਿਹੜਾ ਪੰਜਾਬ ਦੇ ਗੋਡਾਨਾ ਗੋਡੋਨਾ ਦੇ ਵਿੱਚ ਉਹ ਅਨਾਜ ਆ ਕੇ ਉਹ ਬਾਹਰ ਮਤਲਬ ਲਿਜਾਣਗੇ ਸੋ ਇਹ ਸਿਲਸਿਲਾ ਲਗਾਤਾਰ ਮਤਲਬ ਜਾਰੀ ਰਹਿਣਾ ਸੋ ਅਸੀਂ ਕਹਿ ਸਕਦੇ ਹਾਂ ਕਿ ਅਪ ਟੂ ਦਸੰਬਰ 31 ਦਸੰਬਰ ਤੱਕ ਪੰਜਾਬ ਦੇ ਗੋਦਾਮਾਂ ਦੇ ਵਿੱਚੋਂ 40 ਲੱਖ ਮੀਟਿਕ ਟਨ ਜਿਹੜਾ ਉਹ ਨਾਜ਼ ਪੰਜਾਬ ਚੋਂ ਬਾਹਰ ਹੋਣਾ ਸ਼ਿਫਟ ਹੋਣਾ ਸੋ ਇਸ ਕਰਕੇ ਕਿਸੇ ਵੀ ਤਰ੍ਹਾਂ ਦੀ ਕੋਈ ਸਪੇਸ ਨੂੰ ਲੈ ਕੇ ਮੈਂ ਸਮਝਦਾ ਵੀ ਉਹ ਸੰਕਟ ਨਹੀਂ ਹੈ ਸੋ ਵੈਸੇ ਵੀ ਵੈਸੇ ਵੀ ਹਰ ਸਾਲ ਜਿਹੜਾ ਇਹ ਫੈਸਟੀਵਲ ਸੀਜ਼ਨ ਸਾਡਾ ਹੁੰਦਾ ਜਦੋਂ ਮੈਂ 2 3 4 ਸੀਜ਼ਨਾਂ ਦੀ ਰਿਵਿਊ ਕੀਤਾ ਝਾੜ ਮਾਰੀ ਆ ਤੇ ਹਰ ਸਾਲ ਜਿਹੜਾ ਆ ਉਹ ਅਕਤੂਬਰ ਨਵੰਬਰ ਦਸੰਬਰ ਦੇ ਅੰਦਰ ਹੀ ਜਿਹੜਾ ਜ਼ਿਆਦਾਤਰ ਜਿਹੜੀ ਉਥੋ ਉਹ ਨਾ ਚੱਕ ਕੇ ਖੜਦੇ ਆ ਸੋ ਕਿਉਂਕਿ ਪਿਛਲੇ ਸਾਲ ਸਾਡੀ ਮਿਲਣਗੀ ਜਨਵਰੀ ਦੇ ਵਿੱਚ ਸ਼ੁਰੂ ਹੋਈ ਆ ਸੋ ਇਸ ਕਰਕੇ ਮੰਨ ਲਓ ਜਿਹੜਾ ਆ ਹੁਣ ਵੀ ਸਾਡੀ ਮਿਲਣ ਜਿਹੜੀ ਆ ਉਹ ਦਸੰਬਰ ਤੋਂ ਸ਼ੁਰੂ ਹੋਣੀ ਆ ਸੋ ਬਸ ਮੈਂ ਇਹ ਹੀ ਗੱਲ ਕਹਿਣੀ ਚਾਹਨਾ ਕਿ ਕਿਸੇ ਵੀ ਤਰ੍ਹਾਂ ਦੀ ਸਪੇਸ ਨੂੰ ਲੈ ਕੇ ਕੋਈ ਸਮੱਸਿਆ ਨਹੀਂ ਆਨ ਦਿੱਤੀ ਜਾਏਗੀ ਜੋ FCI ਨੇ ਪਲਾਨ ਸਾਨੂੰ ਦਿੱਤਾ ਅਕਤੂਬਰ ਦਾ ਉਹ ਮੈਂ ਤੁਹਾਡਾ ਨਾਲ ਸ਼ੇਅਰ ਵੀ ਕੀਤਾ ਔਰ ਇੱਕ ਚਿੱਠੀ ਵੀ ਆ ਜਿਹੜੀ ਉਹਨਾਂ ਦੇ ਜਿਹੜਾ ਉਹ ਐਫਸੀਆਈ ਦੇ ਕੇਂਦਰੀ ਅਧਿਕਾਰੀ ਨੇ ਜਿਹੜੀ ਉਹਨਾਂ ਨੇ ਚਿੱਠੀ ਜਾਰੀ ਕੀਤੀ ਆ ਉਹ ਵੀ ਮੈਂ ਮਤਲਬ ਤੁਹਾਡੇ ਨਾਲ ਜਿਹੜੀ ਅੱਜ ਮੈਂ ਸ਼ੇਅਰ ਕਰ ਰਿਹਾ ਜਿਹਦੇ ਵਿੱਚ ਉਹਨਾਂ ਨੇ ਸਾਰਾ ਇਹ ਡਾਟਾ ਜੋ ਮੈਂ ਤੁਹਾਡੇ ਨਾਲ ਜਵਾਨੀ ਸ਼ੇਅਰ ਕੀਤਾ ਇਹ ਲਿਖਤੀ ਉਹਦੇ ਵਿੱਚ ਮਤਲਬ ਜਿਹੜਾ ਉਹਨਾਂ ਨੇ ਮਤਲਬ ਇਹਨੂੰ ਐਡਮਿਟ ਕੀਤਾ ਇਹ ਪਲਾਨ ਹੈ ਉਹਨਾਂ ਦਾ ਅਕਤੂਬਰ ਦਾ ਸੋ ਇਹ ਲਗਾਤਾਰ ਸੋ ਇਹਦੇ ਨਾਲ ਦੇ ਨਾਲ ਪੰਜਾਬ ਦੇ ਅੰਦਰ ਅਸੀਂ ਜਿਹੜੇ ਉਹ ਗਡਾਊਨ ਬਣਾ ਰਹੇ ਆ ਜਿਹੜੇ ਪੀਪੀ ਮਾਡਲ ਦੇ ਰਾਈ ਦੇ ਤਹਿਤ ਸੋ ਲਗਭਗ 9 ਲੱਖ ਮੀਟਿਕ ਟਨ ਜਿਹੜੀ ਸਮਰਥਾ ਉਹਨਾਂ ਦੀ ਵੀ ਮਤਲਬ ਫਰਵਰੀ ਮਾਰਚ ਦੇ ਅੰਦਰ ਅੰਦਰ ਬਣ ਜਾਣੀ ਹੈ ਸੋ ਵੈਸੇ ਰੁਟੀਨ ਦੀ ਐਕਸਰਸਾਈਜ਼ ਆ ਹਰ ਸਾਲ ਹਰ ਸੀਜ਼ਨ ਦੇ ਅੰਦਰ ਇਹ ਰੁਟੀਨ ਦੀ ਪ੍ਰੋਸੈਸ ਹੈਗਾ ਸੋ ਮੈਨੂੰ ਲੱਗਦਾ ਹੈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਜਿਹੜੀ ਉਹ ਨਹੀਂ ਆਏਗੀ ਹਾਂ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਆਪਣੇ ਪੰਜਾਬ ਦੇ ਕਿਸਾਨ ਸੰਗਠਨਾਂ ਨੂੰ ਕਿਸਾਨ ਦੋਸਤਾਂ ਨੂੰ ਭਰਾਵਾਂ ਨੂੰ ਅਸੀਂ ਖੁਦ ਵੀ ਉਹਨਾਂ ਲਹਿਰਾਂ ਚੋਂ ਆਏ ਆ ਉਹਨਾਂ ਦੇ ਵਿੱਚੋਂ ਆਏ ਆ ਨਾ ਤਾਂ ਸਾਨੂੰ ਕੋਈ ਉਹਨਾਂ ਦੇ ਮੰਗਾਂ ਦੇ ਕਿੰਤੂ ਹੈ ਨਾ ਹੀ ਸਾਨੂੰ ਕੋਈ ਸੰਘਰਸ਼ ਦੇ ਕਿੰਤੂ ਬਲਕਿ ਅਸੀਂ ਤਾਂ ਉਹਨਾਂ ਦੇ ਹਮਦਰਦ ਆ ਸੁਮਾਨਜੁਗ ਮੁੱਖ ਮੰਤਰੀ ਲਗਾਤਾਰ ਉਹਨਾਂ ਦੇ ਮੰਗਾਂ ਨੂੰ ਸਵਾਲਾਂ ਨੂੰ ਲੈ ਕੇ ਤਤਪਰ ਵੀ ਰਹਿੰਦੇ ਆ ਪੁੱਤੇ ਅਮਲ ਵੀ ਕਰ ਦਿਆ ਉਹਦੀਆਂ ਉਹਨੂੰ ਹਰ ਤਰ੍ਹਾਂ ਦੀ ਸਪੋਰਟ ਵੀ ਕਰਦੀ ਹੈ ਸਰਕਾਰ ਨੱਸ ਮੇਰੀ ਇੱਕ ਹੰਬਲ ਰਿਕਵੈਸਟ ਹੈ ਕਿ ਸੰਗਰਸ ਦਾ ਵੈਨਿਊ ਜਿਹੜਾ ਉਹ ਉਹਦੇ ਬਾਰੇ ਵਿਚਾਰ ਕੀਤਾ ਜਾਵੇ ਜੇ ਸਾਡੀਆਂ ਰੇਲ ਰੇਲਾਂ ਦੀ ਜਾਂ ਸੜਕੀ ਆਵਾਜ਼ਾਂ ਰੁਕੇਗੀ ਫਿਰ ਸਾਡੇ ਜਿਹੜੀ ਸਪੇਸ ਨੂੰ ਲੈ ਕੇ ਜਾਣ ਵਾਲੀਆਂ ਟ੍ਰੇਨਾਂ ਨੇ ਜਿਹੜਾ ਮਾਲ ਚੱਕ ਕੇ ਪੰਜਾਬ ਤੋਂ ਹਨ ਬਾਹਰ ਖੜਨਾ ਉਹਦੇ ਤੇ ਕੋਈ ਅਸਰ ਨਾ ਪਵੇ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੀ ਮੰਡੀ ਦੇ ਅੰਦਰ ਜਿਹੜੀ ਉਹ ਸਾਡੀ ਕੋਈ ਕਿਸੇ ਤਰ੍ਹਾਂ ਦੀ ਕਿਸਾਨ ਦੀ ਖੱਜਲ ਖੁਆਰੀ ਹੋਵੇ ਸੋ ਇਹ ਮੈਂ ਉਹਨਾਂ ਨੂੰ ਹੰਬਲ ਰਿਕਵੈਸਟ ਕਰਦਾ ਹੋਇਆ ਤੁਹਾਡੇ ਮਾਧਿਅਮ ਦਰਾਈ ਮੈਂ ਇਹ ਕਲੀਅਰ ਕਰਦਾ ਵੀ ਕੱਲਾ ਕੱਲਾ ਦਾਣਾ ਮੰਡੀ ਚ ਚੱਕਾਂਗੇ ਸੋ ਸਪੇਸ ਨੂੰ ਬਣਾਉਣ ਦੇ ਲਈ ਵੀ ਜਿਹੜੇ ਹੁਣ ਤੱਕ ਦੀ ਅਪਡੇਟ ਆ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ ਜੇ 15 ਲੱਖ ਮੀਟਰ ਟਨ ਅਕਤੂਬਰ ਤੋਂ ਬਣਦੀ ਆ ਤੇ ਅਕਤੂਬਰ ਨਵੰਬਰ ਦਸੰਬਰ ਜਿਹੜੀ ਮੈਂ ਕਿਹਾ ਵੀ 40 ਲੱਖ ਮੀਟਰ ਟਨ ਦਾ ਇਹ ਚ ਵਾਧਾ ਹੋਣ ਦੀ ਵੀ ਸਭਾਵਨਾ ਹੈਗੀ ਆ ਇਹ ਚ ਕਈ ਸਬਸਟੀਟਿਊਟ ਹੋਰ ਵੀ ਆ ਉਹ ਤੇ ਵਿਚਾਰ ਕੀਤਾ ਜਾ ਰਿਹਾ ਸੋ ਇਹ ਸਪੇਸ ਨੂੰ ਲੈ ਕੇ ਜਿਹੜੀ ਮੇਰੀ ਅ ਮਤਲਬ ਸੰਕੇਪ ਦੇ ਵਿੱਚ ਮੈਂ ਤੁਹਾਡੇ ਨਾਲ ਮੈਨੂੰ ਜ਼ਿਕਰ ਕੀਤਾ ਉਹ ਉਹ ਮੈਂ ਮਤਲਬ ਆਪਣਾ ਮਹਿਸੂਸ ਕਰਦਾ ਕਿ ਪੰਜਾਬ ਦੇ ਅੰਦਰ ਜਿਹੜੀ ਉਹ ਇਹ ਲੈ ਕੇ ਜਿਹੜੀ ਇੱਕ ਪੈਨਿਕ ਜੀ ਕੋਈ ਬਣਾਉਣ ਦੇ ਜ਼ਤਨ ਕੀਤੇ ਜਾ ਰਹੇ ਉਹ ਸਾਫ਼ ਕੀਤੀ ਜਾਣੀ ਚਾਹੀਦੀ ਹੈ। ਇੱਕ ਪੜਦਾ ਰੂਟ ਬੈਂਡ ਨੂੰ 12 10 ਰੂਟ ਕਿਸ ਤਰ੍ਹਾਂ ਦਾ ਹੈ ਕਿ ਸਟ੍ਰੇਨ ਕਿੰਨੀ ਰਹੇਗੀ ਉਸ ਤੇ ਬਣਾਉਣਾ ਹੈ। ਟ੍ਰੇਨ ਬੀ ਟ੍ਰੇਨਾਂ ਹਰ ਮਹੀਨੇ ਉਹ ਤੋਰਨਗੇ ਅਕਤੂਬਰ ਦੇ ਵਿੱਚ 20 ਟ੍ਰੇਨਾਂ ਔਰ ਅਬੀ ਟ੍ਰੇਨਾਂ ਤੋਂ ਇਲਾਵਾ ਤਿੰਨ ਕੰਟੇਨਰ ਜਿਹੜੇ ਵੱਡੇ ਹੁੰਦੇ ਆ ਤੇ ਕੁਝ ਛੋਟੇ ਟਰੱਕ ਮਤਲਬ ਉਹਨੂੰ 10 ਟੈਰੀ ਕਹਾਲੋ 15 ਟੈਰੀ ਕਹਾਲੋ ਸੋ ਇਹ ਟੋਟਲ ਮਿਲਾ ਕੇ ਜਿਹੜਾ ਆ ਉਹ 15 ਲੱਖ ਮੀਟਰ ਟਨ ਜਿਹੜਾ ਆ ਅਕਤੂਬਰ ਦੇ ਅੰਦਰ ਫਿਰ ਨਵੰਬਰ ਦੇ ਅੰਦਰ ਫਿਰ ਦਸੰਬਰ ਦੇ ਅੰਦਰ ਇਹ ਉਹਨਾਂ ਦਾ ਰੂਡ ਮੈਪ ਹੈ ਸਰ ਕੇਂਦਰੀ ਰਾਜ ਮੰਤਰੀ ਰਵੀ ਕੁਤੂਹਰੀ ਕਹਿ ਰਹੇ ਨੇ ਕਿ ਕੇਂਦਰ ਨੇ ਸਾਰੇ ਪੈਸੇ ਭੇਜ ਦਿੱਤੇ ਹੋਏ ਨੇ 44000 ਕਰੋੜ ਰੁਪਏ ਭੇਜ ਦਿੱਤੇ ਤਾਂ ਪੰਜਾਬ ਸਰਕਾਰ ਨਹੀਂ ਦੇਦੀ ਖਰਚ ਨਹੀਂ ਕਰ ਰਹੀ ਜਗ੍ਹਾ ਨਹੀਂ ਰਹੀ ਪਹਿਲੀ ਗੱਲ ਤੇ ਇਹ ਹੈ ਵੀ ਅ ਜਿਹੜੀ ਸੀਸੀਐਲ ਹੈ ਸੀਸੀਐਲ ਇਹ ਕੋਈ ਪੰਜਾਬ ਦਾ ਸਰਕਾ ਬੁਲਾਣ ਲਈ ਪੈਸਾ ਨਹੀਂ ਆਇਆ ਪੰਜਾਬ ਦੇ ਅੰਦਰ ਕੋਈ ਐਕਸਟਰਾ ਕੰਮ ਕਰਨ ਲਈ ਪੈਸਾ ਨਹੀਂ ਹੁੰਦਾ ਸੀਸੀਐਲ ਪੰਜਾਬ ਦੇ ਕਿਸਾਨਾਂ ਦੀ ਜਿਹੜੀ ਪਾਲੀ ਹੋਈ ਫਸਲ ਹੈ ਉਹਨੂੰ ਕੇਂਦਰ ਖਰੀਦਦਾ ਹੈ ਜੋਦੇ ਵਜ਼ਾਨੇ ਵਿੱਚ ਜੋ ਪੈਸੇ ਆਂਦੇ ਜਿਹੜੇ ਕਿਸਾਨਾਂ ਦੇ ਖਾਤੇ ਆ ਜਾਂਦੇ ਆ ਸੋ ਇਹ ਕੋਈ ਆਸਾਨ ਨਹੀਂ ਹੈ ਮੈਨੂੰ ਮੈਂ ਸਮਝਦਾ ਵੀ ਆਵੇਂ ਇਹ ਬੱਚਿਆਂ ਵਾਲੀ ਗੱਲ ਹੈਗੀ ਆ ਸੋ ਇਹ ਨਾ ਕੇਵਲ ਪੰਜਾਬ ਨੂੰ ਮਿਲ ਕੇ ਹਰਿਆਣੇ ਨੂੰ ਵੀ ਮਿਲਦੀ ਆ 18000 ਕਰੋੜ ਦੀ ਹਰਿਆਣੇ ਨੂੰ ਮਿਲਦੀ ਆ ਬਾਕੀ ਵੀ ਕੇਸ ਸਟੇਟਾਂ ਮੈਂ ਐਮਐਸਪੀ ਦੇ ਉੱਤੇ ਮੱਲ ਲਖੀ ਦੀਆਂ ਆ ਗਈਆਂ ਨੇ ਸੋ ਇਹ ਜਿਹੜਾ ਕੇਂਦਰ ਨੇ ਪੈਸਾ ਦੇ ਦਿੱਤਾ ਇਹ ਪੈਸਾ ਕੋਈ ਇਹਸਾਰ ਨਹੀਂ ਕੀਤਾ ਪੰਜਾਬ ਦਾ ਨਾਜ਼ ਖਰੀਦ ਮਤਲਬ ਜਿਹੜਾ ਆ ਖਰੀਦ ਕੇ ਉਹ ਪੰਜਾਬ ਦੇ ਕਿਸਾਨਾਂ ਦੇ ਖਾਤੇ ਆ ਜਾਂਦਾ ਸੋ ਮੈਂ ਸਮਝਦਾ ਵੀ ਇਹ ਪੈਸਾ ਜਿਹੜਾ ਹੈ ਉਹ ਪੰਜਾਬ ਦੇ ਕਿਸਾਨਾਂ ਦੀ ਕੋਈ ਆਸਾਨ ਨਹੀਂ ਹੈ ਇਹ ਉਹ ਨਾਜ ਖਰੀਦਦੇ ਆ ਉਸ ਖਰੀਦੇ ਹੋਏ ਨਾਜ ਦੇ ਪੈਸੇ ਦਿੱਤੇ ਜਾਂਦੇ ਆ ਆਰਤੀਆਂ ਦਾ ਕਿ ਆਰਤੀਆਂ ਦਾ ਸੀਗਾ ਲੱਭਣ ਗਿਆ ਜੀ ਉਹ ਆਰਤੀਆਂ ਦਾ ਸੀਗਾ ਰਾਈਸ ਮੇਕਰ ਦਾ ਆਰਤੀਆਂ ਦਾ ਇੱਕ ਚੰਗਾ ਪੱਖ ਇਹ ਆ ਕਿ ਆਰਤੀਆਂ ਨੇ ਬਾਸਮਤੀ ਦੀ ਖਰੀਦ ਅੱਜ ਤੋਂ ਸ਼ੁਰੂ ਕਰ ਦਿੱਤੀ ਹੈ ਔਰ ਮੈਂ ਫਿਰ ਵੀ ਮੈਂ ਪਰਸੋਂ ਵੀ ਕਿਹਾ ਸੀਗਾ ਮੈਂ ਅੱਜ ਵੀ ਇੱਕ ਗੱਲ ਕਹਿਣੀ ਚਾਹੁੰਦਾ ਕਿ ਬਹੁਤ ਸਾਰੇ ਇਸ਼ੂ ਨੇ ਜੋ ਸਾਡੇ ਆਰਤੀ ਭਰਾਵਾਂ ਦੇ ਕੇਂਦਰ ਨਾਲ ਰਿਲੇਟਡ ਐ ਸੇਨ ਰਿਲੇਟਡ ਆ ਸੋ ਅਸੀਂ ਬੜੇ ਫਾਸਟ ਟੰਗ ਦੇ ਨਾਲ ਉਹ ਮੁੱਦੇ ਉਹਨਾਂ ਨੂੰ ਉਠਾ ਰਹੇ ਆ ਸੋ ਗੱਲਬਾਤ ਅੱਜ ਵੀ ਚੱਲ ਰਹੀ ਆ ਅਸੀਂ ਉਮੀਦ ਕਰਦੇ ਹਾਂ ਉਹਨਾਂ ਤੋਂ ਵੀ ਉਹ ਵੀ ਪੰਜਾਬ ਦੇ ਭਲੇ ਚ ਕਿਸਾਨਾਂ ਦੇ ਭਲੇ ਚ ਆਪਣਾ ਕੋ ਠੀਕ ਫੈਸਲਾ ਲੈਣਗੇ ਹਾਂ ਉਹਨਾਂ ਨਾਲ ਮੀਟਿੰਗ ਹੋਈ ਹੈ ਹਾਂ ਉਹਨਾਂ ਨਾਲ ਵੀ ਚਰਚਾ ਚੱਲ ਰਹੀ ਹੈ ਸੋ ਸਾਬ ਨੂੰ ਰਿਕਵੈਸਟ ਹੈ ਕਿ ਜਿਹੜੇ ਕੇਂਦਰ ਨਾਲ ਜੁੜੇ ਸਵਾਲ ਆ ਉਹ ਅਸੀਂ ਲਗਾਤਾਰ ਤੁਹਾਡੇ ਨਾਲ ਉਦਾ ਪੱਤਰ ਵੀ ਆਰੰਭ ਕੀਤਾ ਜਾ ਰਿਹਾ ਉਹਦਾ ਟੈਲੀਫੋਨਰਾਂ ਵੀ ਗੱਲਬਾਤ ਕੀਤੀ ਜਾ ਰਹੀ ਹੈ ਮਾਨਜੁਗ ਮੁੱਖ ਮੰਤਰੀ ਜੀ ਦੀ ਗਵਾਹੀ ਦੇ ਵਿੱਚ ਲਗਾਤਾਰ ਐਕਸਰਸਿਸ ਚੱਲ ਰਹੀ ਹੈ ਸੋ ਮੇਰੀ ਸਾਬ ਨੂੰ ਰਿਕਵੈਸਟ ਹੈ ਵੀ ਅਸੀਂ ਰਲ ਮਿਲ ਕੇ اناਜ ਬੜੀ ਮਿਹਨਤ ਨਾਲ ਪਾਲ ਕੇ ਕਿਸਾਨਾਂ ਨੇ ਮੰਡੀ ਚ ਲੈ ਕੇ ਆਣਾ ਸੋ ਕੋਈ ਦਿੱਕਤ ਨਾ ਆਵੇ ਇਹਦੇ ਲਈ ਅਸੀਂ ਸਾਰੇ ਜਣੇ ਮਿਲ ਰਲ ਮਿਲ ਕੇ ਚਦਨ ਕਰਾਂਗੇ ਜਿਹੜੀ ਇੱਕ ਕਿਸੇ ਮਤ ਨੂੰ ਨਹੀਂ ਜਿਹੜੀ ਪਿਛਲੇ ਵਾਰ ਪੰਦੇ ਕੀ ਕਿਸੇ ਸਾਰਾ ਲੋਕਾਂ ਨੇ ਫੇਰ ਲਾ ਲਿਆ ਥੋਨਾ 2021 ਹੂੰ ਤੇ ਉਹ ਫਿਰ ਜੇਕਰ ਹੁਣ ਮੰਡੀ ਜਾਂਦੀ ਆ ਨਹੀਂ ਜਿਹੜਾ ਤੇ ਐਮ ਐਸ ਪੀ ਦੇ ਅਧੀਨ ਜਿਹੜੀ ਵੀ ਵੈਰੈਟੀ ਆ ਉਹ ਭਾਵੇਂ ਹੁਣ ਕਿਸੇ ਨੇ ਲਾ ਲਈ ਆ ਜਾਂ ਨਹੀਂ ਲਾਈ ਆ ਉਹ ਤਾਂ ਅਸੀਂ ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀ ਚੱਕਾਂਗੇ